ਫਿਰੋਜ਼ਪੁਰ ਦੇ ਫਰੀਦਕੋਟ ਰੋਡ ਤੇ ਸਥਿਤ ਗ੍ਰੀਨਫੀਲਡ ਪੈਲੇਸ ਵਿੱਚ U F C body builder association ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਡੀ ਬਿਲਡਿੰਗ ਦੇ ਰਾਜ ਪੱਧਰੀ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਪੂਰੇ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਜਿਨ੍ਹਾਂ ਨੇ ਸਿਹਤਾਂ ਬਣਾਈਆਂ ਹਨ, ਉਹ ਨੌਜਵਾਨਾਂ ਨੇ ਭਾਗ ਲਿਆ। ਇਸ ਵਿੱਚ ਮਿਸਟਰ ਪੰਜਾਬ, ਮਿਸਟਰ ਜੂਨੀਅਰ ਪੰਜਾਬ ਅਤੇ ਮਿਸਟਰ ਫਿਰੋਜ਼ਪੁਰ, ਇਸ ਤਰ੍ਹਾਂ ਦੇ ਵੱਖ-ਵੱਖ ਮੁਕਾਬਲੇ ਕਰਵਾ ਕੇ ਹਜ਼ਾਰਾਂ ਰੁਪਏ ਦੇ ਇਨਾਮਾਂ ਨਾਲ ਸਨਮਾਨਿਤ ਕੀਤੇ ਗਏ। ਇਸ ਦੌਰਾਨ U F C gym ਵੱਲੋਂ ਖਾਸ ਤੌਰ ਤੇ ਪਹੁੰਚੀ ਅਮਨਦੀਪ ਕੌਰ ਨੇ ਦੱਸਿਆ ਕਿ ਇਸ ਦਾ ਇੱਕੋ ਇੱਕ ਮੰਤਵ ਹੈ ਕਿ ਅੱਜ ਕੱਲ੍ਹ ਦੇ ਨੌਜਵਾਨ ਨਸ਼ਿਆਂ ਵਿੱਚ ਵੜ ਕੇ ਆਪਦੀ ਜਵਾਨੀ ਗਾਲ ਰਹੇ ਨੇ। ਇਸ ਕਰਕੇ U F C ਦਾ ਇੱਕੋ ਇੱਕ ਸੱਦਾ ਹੈ, ਆਪੋ ਆਪਣੀਆਂ ਸਿਹਤਾਂ ਸੰਭਾਲੋ ਤੇ
ਜਿਮ ਜੁਆਇਨ ਕੀਤੀ ਸੀ, ਕਿੰਨਾ ਕੁ ਫਾਇਦਾ ਹੋਇਆ ਤੁਹਾਨੂੰ?
मैंने जब U F C gym join करी तो मेरा वज़न उस टाइम पे अस्सी किलो था और चार महीने के अंदर ही मेरा वज़न इकसठ किलो हो गया। और वज़न घटाने के साथ साथ जो स्टेमिना था, जो पहले मैं दौड़ता था, उसमें भी इंक्रीज़ हुआ। जो मेरा वेट उठा पाता था मैं पाँच किलो, सात किलो, वो करीब बीस, पच्चीस, तीस किलो तक पहुंच गया। और ओवरऑल हेल्थ में बहुत इंप्रूवमेंट देखने को मिली। छोटी मोटी बीमारियां जो थी, दवाइयाँ चल रही थी, वो अपने आप बंद हो गई।
ਕਿਹੋ ਜਿਹਾ ਫੀਲ ਕਰ ਰਹੇ ਹੋ ਤੁਸੀਂ ਜਿਮ ਜੁਆਇਨ ਕਰਕੇ?
वंडरफुल। वंडरफुल। इसका कोई एक्सपीरियंस ही नहीं है, वर्ड्स ही नहीं है इसको बताने के।
ਕੀ ਸੰਦੇਸ਼ ਦਵੋਗੇ ਬੱਚਿਆਂ ਨੂੰ?
संदेश यही है कि बच्चों को भी और बड़ों को भी, चाहे कितने बिजी हों अपने शेड्यूल में, एक घंटा अपने आप को ज़रूर दें। फिटनेस है तो सब कुछ है। अगर हमें फिट नहीं तो हम किसी और चीज़ का फ़ायदा उठा ही नहीं सकते।
ਜੋ ਅੱਜ ਪ੍ਰੋਗਰਾਮ ਕਰਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅੱਜ ਦਾ ਪ੍ਰੋਗਰਾਮ ਜੋ ਕਿ U F C gym ਦੇ ਵੱਲੋਂ ਕਰਵਾਇਆ ਜਾ ਰਿਹਾ ਹੈ, ਬਾਡੀ ਬਿਲਡਿੰਗ ਸਟੇਟ ਲੈਵਲ ਦਾ ਪ੍ਰੋਗਰਾਮ, ਇਸ ਵਿੱਚੋਂ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਬਾਡੀ ਬਿਲਡਰਸ ਜਾਂ ਕਹਿ ਲਓ ਕਿ ਇੱਕ ਸਪੋਰਟਸ ਪਰਸਨ ਆਏ ਨੇ। ਇਹਦੇ ਵਿੱਚ ਕੁੜੀਆਂ ਨੇ ਵੀ ਹਿੱਸਾ ਲਿਆ, ਜਿਹੜੀ ਕਿ ਬੜੀ ਮਾਣ ਦੀ ਗੱਲ ਆ ਕਿ ਫਸਟ, ਸੈਕਿੰਡ ਦੋ ਕੁੜੀਆਂ ਆਈਆਂ ਨੇ, ਇੱਕ ਮੋਗੇ ਤੋਂ ਸੀ, ਇੱਕ ਜਗਰਾਉਂ ਤੋਂ ਸੀ। ਤੇ ਜਿੰਨੇ ਵੀ ਬਾਡੀ ਬਿਲਡਰ ਆਏ ਨੇ, ਸਾਰਿਆਂ ਨੂੰ ਸਨਮਾਨ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਹੈ ਕਿ ਇਕਵੰਜਾ ਹਜ਼ਾਰ ਦਾ ਇਨਾਮ, ਇੱਕੀ ਹਜ਼ਾਰ ਦਾ ਇਨਾਮ ਅਤੇ ਗਿਆਰਾਂ ਹਜ਼ਾਰ ਦਾ ਇਨਾਮ ਫਸਟ, ਸੈਕਿੰਡ, ਥਰਡ ਦਾ। ਤੇ ਬੜੀ ਨੌਜਵਾਨ ਪੀੜ੍ਹੀ ਨੂੰ ਅੱਜ ਇੱਥੋਂ ਇਹੀ ਸੰਦੇਸ਼ ਮਿਲਿਆ ਹੋਊਗਾ ਕਿ ਸਾਨੂੰ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਹੈ, ਆਪਣੀ ਸਿਹਤ ਦੇ। ਮੈਂ ਉਹੀ ਗੱਲ ਵਾਰ-ਵਾਰ ਰਿਪੀਟ ਕਰ ਰਹੀ ਹਾਂ।
ਅੱਜ ਬਾਡੀ ਬਿਲਡਰ ਮੁਕਾਬਲੇ ਕਰਾਏ ਜਾ ਰਹੇ ਆ, ਉਹਨਾਂ ਬਾਰੇ ਸਰ ਕੀ ਕਹਿਣਾ ਤੁਹਾਡਾ?
ਹਾਂਜੀ। ਅੱਜ ਜਿਹੜੇ ਗ੍ਰੀਨ ਪੈਲੇਸ ਫਿਰੋਜ਼ਪੁਰ ਵਿਖੇ ਬਾਡੀ ਬਿਲਡਿੰਗ ਕੰਪੀਟੀਸ਼ਨ ਕਰਾਏ ਜਾ ਰਹੇ ਹੈ, ਮੈਂ ਸਮਝਦਾ ਕਿ ਨੌਜਵਾਨਾਂ ਵਾਸਤੇ ਇੱਕ ਬਹੁਤ ਵਧੀਆ ਸੁਨੇਹਾ ਹੈ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿ ਕੇ ਇੱਕ ਪੰਜਾਬ ਦੇ ਨਾਲ ਗੱਭਰੂ ਹੋਣ ਦੇ ਨਾਤੇ, ਜਿਸ ਤਰ੍ਹਾਂ ਕਿ ਪੰਜਾਬ ਦਾ ਹਮੇਸ਼ਾ ਹੀ ਨਾਂ ਰਿਹਾ ਹੈ, ਪੰਜਾਬ ਦੀ ਧਰਤੀ ਨੂੰ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਹੈ ਔਰ ਪੰਜਾਬ ਦੇ ਨੌਜਵਾਨਾਂ ਨੇ ਫੌਜ 'ਚ ਭਰਤੀ ਹੋ ਕੇ ਆਪਣਾ ਨਾਮ ਕਮਾਇਆ, ਆਪਣੀ ਸ਼ਹਾਦਤ ਦੇ ਕੇ ਆਪਣੀ ਜਵਾਨੀ ਦਾ ਮਿਸਾਲ ਕਾਇਮ ਕਰਕੇ ਇਹਨਾਂ ਨੇ ਦੇਸ਼ ਤੇ ਵਿਦੇਸ਼ਾਂ ਦਾ ਨਾਂ ਦਿੱਤਾ ਹੈ। ਅੱਜ ਵੀ ਮੈਂ ਚਾਹਾਂਗਾ ਇਹਨਾਂ ਨੂੰ ਤੋਂ ਪ੍ਰੇਰਿਤ ਹੋ ਕੇ ਇਹਨਾਂ ਜਿਹੜੇ ਅੱਜ ਕੰਪੀਟੀਸ਼ਨ ਹੋ ਰਹੇ ਨੇ, ਇਹਨਾਂ ਦਾ ਮੇਨ ਮਕਸਦ ਹੈ ਕਿ ਨੌਜਵਾਨ ਜਿਹੜੇ ਨੇ ਸਾਡੇ ਉਹ ਇਸ ਤੋਂ ਪ੍ਰੇਰਿਤ ਹੋਣ, ਪ੍ਰੇਰਨਾ ਲੈਣ ਪ੍ਰੇਰਨਾ ਲੈ ਕੇ, ਨਸ਼ਿਆਂ ਨੂੰ ਛੱਡ ਕੇ, ਨਸ਼ਿਆਂ ਨੂੰ ਤਿਆਗ ਕੇ ਇੱਕ ਵਧੀਆ ਨੌਜਵਾਨ ਬਣਨ ਤੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਉਹ ਵੀ ਇੱਕ ਮਿਸਾਲ ਕਾਇਮ ਕਰ ਸਕੇ। ਜਿੱਦਾਂ ਕਿ ਪੰਜਾਬ ਦਾ ਨਾਂ ਹਮੇਸ਼ਾ ਹੀ ਪੂਰੇ ਸੰਸਾਰ 'ਚ ਪਹਿਲੇ ਨੰਬਰ 'ਤੇ ਲਿਆ ਜਾਂਦਾ ਹੈ, ਉਸੇ ਹੀ ਤਰ੍ਹਾਂ ਖੇਡਾਂ ਦੇ ਵਿੱਚ ਜਾਂ ਹੋਰ ਮਾਰਕੇ ਵਿੱਚ ਆਪਣੇ ਮਾਰਕੇ ਮਾਰ ਸਕਣ।
ਲਈ ਅਤੇ ਰੋਗਾਂ ਤੋਂ ਨਿਰੋਗ ਰਹਿਣ ਲਈ U F C body building association ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਜ ਪੱਧਰੀ ਬਾਡੀ ਬਿਲਡਿੰਗ ਮੁਕਾਬਲੇ ਕਰਵਾਏ ਜਾ ਰਹੇ ਹੈ, ਜਿਸ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਜਿਨ੍ਹਾਂ ਨੇ ਸਿਹਤਾਂ ਬਣਾਈਆਂ ਕੁਝ ਸਾਲਾਂ ਤੋਂ, ਉਹ ਨੌਜਵਾਨਾਂ ਨੇ ਆ ਕੇ ਭਾਗ ਲਿਆ। ਇਹਦੇ ਵਿੱਚ mister Punjab, mister junior Punjab, mister Firozpur, ਇੱਦਾਂ ਕਰਕੇ ਵੱਖ-ਵੱਖ ਮੁਕਾਬਲੇ ਕਰਾ ਕੇ ਹਜ਼ਾਰਾਂ ਰੁਪਏ ਦੇ ਇਨਾਮ ਦਿੱਤੇ ਜਾ ਰਹੇ ਆ, ਜਿਸ ਦਾ ਇੱਕੋ ਇੱਕ ਮੰਤਵ ਆ ਵੀ ਸਾਡੀ ਜਿਹੜੀ ਪੰਜਾਬ ਵਾਸੀ ਆ, ਉਹ ਸਿਹਤ ਤੋਂ ਅਵੇਸਲੇ ਹੋ ਗਏ ਆ, ਰੋਗਾਂ ਦੇ ਘਰ ਬਣ ਰਹੇ ਆ। ਇਸ ਕਰਕੇ ਇੱਕੋ ਇੱਕ ਯੂ ਐਫ ਸੀ ਜਿਮ ਦਾ ਇਹੀ ਸੱਦਾ ਹੈ ਵੀ ਆਪੋ ਆਪਣੀਆਂ ਸਿਹਤਾਂ ਸੰਭਾਲੋ, ਨਿਰੋਗ ਰਹੋ, ਸਦਾ ਜੀਵਨ ਖੁਸ਼ੀ-ਖੁਸ਼ੀ ਬਿਤਾਓ।